ਗਾਲਾ ਕਰਦੀਆਂ ਸ਼ੁਰੂ ਕਰਤੀਆਂ ਗਾਲਾਂ ਗੱਡੀਆਂ ਆਪਾਂ ਉਤਰਿਆਂ ਗੱਡੀ ਚੋਂ ਗੱਡੀ ਚ ਉਤਰ ਕੇ ਹਲੇ ਥੱਲੇ ਗਏ ਆ ਉਹਨੇ ਏਟ ਫੜ ਕੇ ਮਾਰੀ ਆ ਪਿੱਛੋਂ ਇੱਕ ਗੱਡੀ ਆਈ ਆ ਉਹਦੇ ਚ ਹਥਿਆਰ ਨਾਲ ਲੈਸ ਬੰਦੇ ਸੀਗੇ ਕਿਸੇ ਨੇ ਕਿਰਚ ਫੜੀ ਸੀ ਕਿੰਨੇ ਕਰਬਾਨ ਮੜੀ ਸੀ ਉਹਨਾਂ ਆਉਂਦਿਆਂ ਗੱਡੀ ਜਿਹੜੀ ਆ ਮੇਰੇ ਜੀਜਾ ਜੀ ਲੱਗਦੇ ਆ ਉਹਨਾਂ ਦੇ ਲੱਤਾਂ ਦੀ ਗੱਡੀ ਮਾਰੀ ਆ ਇਹਨਾਂ ਨੇ ਉਹ ਡਿੱਗ ਪਏ ਨੇ ਥੱਲੇ ਉਹ ਬੰਦੇ ਨਿਕਲੇ ਆ ਉਹਨਾਂ ਆਉਂਦਿਆਂ ਹੀ ਪੁੱਛਿਆ ਨਹੀਂ ਕਿ ਛਾਣੀ ਉਹਨਾਂ ਆ ਕੇ ਸੱਟਾਂ ਲਾਣੀਆਂ ਸ਼ੁਰੂ ਕਰਦੀਆਂ ਆਪਾਂ ਦੇਖਿਆ ਕਿ ਮੁੱਤਲ ਨਾਲ ਖਲਾਸ ਹੋ ਗਿਆ ਉਹਨਾਂ ਚੋਂ ਦੂਜਾ ਮੈਂ ਮੈਂ ਚੱਤਰ ਨੂੰ ਨਾਲ ਕੋਈ ਰਾਣਾ ਕੋ ਰੰਜਿਸ਼ ਆ ਗਈ ਨਾਲ ਉਹ ਰੰਜਿਸ਼ ਕੱਢਣ ਤੇ ਮਾਰ ਇਹਨਾਂ ਨਾਲ ਲੜਦੋ ਨਾਲ ਪਹਿਲਾਂ ਪੱਕੇਟ ਮਾਰੀ ਇੱਥੇ ਇਹ ਮੇਰਾ ਨਾਮ ਸਲੀਕ ਮਾਰੇ ਹੈ ਤੇ ਆਪਾਂ ਨਾ ਸ਼ਹਾਡੇ ਤੋਂ ਆ ਰਹੇ ਰਾਤੀ ਕੋਈ 1.5 ਵੇ ਮੈਂ ਹੀ ਮੇਰੇ ਜੀਜਾ ਵੀ ਰਮਨ ਦਵਾਰ ਨਾਲ ਗਰੇ ਸਾਲਾ ਸਾਰੀ ਗੁਰਪ੍ਰੀਤ ਸਿੰਘ ਤੇ ਅੰਮਨਾਂਵਰ اتنا ਪ੍ਰਿਸਟਲ ਜੋਂ ਤੋਂ ਐਸਕੀਮ ਦੇ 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 ਇਲਾਨ ਸੌ ਤੋਂ ਨਿਕਲੇ ਗਏ ਇਲਾਨ ਸੌ ਤੋਂ ਬੀਬੀ ਦੇ ਸਾਹਮਣੇ ਉਪਰ ਸੜਕ ਆ ਗਈ ਘੋਮ ਗੱਡੀ ਮਾਰਤ ਤੇ ਹੋਮ ਸੜਕ ਨੂੰ ਚਲ ਗਏ ਕਿ ਐਸਕੀਮ ਦੇ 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 ਉਧਰੋਂ ਨਿਕਲ ਗਏ ਉੱਥੇ ਰਾਜ ਰੈਸਟੋਰੈਂਟ ਹੈਗਾ ਫੋਰਮਾਸ ਤੇ ਉੱਥੋਂ ਦੋ ਮੁੰਡੇ ਨਿਕਲੇ ਇਹ ਚਲੋ ਮੇਰੇ ਜਾਨੂ ਹੋਏ ਨੇ ਇੱਕ ਇੱਕ ਜਾਨੂ ਆ ਦੇ ਵਿੱਚ ਕਰਨ ਸ਼ਰਮਾ ਤੇ ਨਾਲ ਉਹਦੇ ਨਾਲ ਇੱਕ ਹੋਰ ਮੁੰਡਾ ਸੀ ਸਪਲੈਂਡਰ ਤੇ ਹੀ ਉਹ ਉਹ ਸਾਡੇ ਜਿੱਦਾਂ ਨਿਕਲੇ ਉਹ ਵੀ ਨਿਕਲੇ ਇਕੱਠੇ ਨਿਕਲੇ ਅਸੀਂ ਸਿੱਧਾ ਨਿਕਲ ਗਏ ਖਰਾਨਾ ਜੁਲਰੀ ਵਾਲੇ ਉਧਰੋਂ ਵੀ ਰੋਡ ਤੋਂ ਨਿਕਲੇ ਆ ਥੋੜੇ ਜਿਹਾ ਅੱਗੇ ਅੱਗੇ ਜਾ ਕੇ ਉਹ ਉਹਨਾਂ ਮੋਟਰਸਾਈਕਲ ਸਾਡੇ ਅੱਗੇ ਲਾਤਾ ਅੱਗੇ ਲਾਦਾ ਜਿੱਦਾਂ ਹੀ ਫੋਰ ਹੈ ਚੌਂਕ ਵਾਲੀ ਸਾਈਡ ਨੂੰ ਭੁਮੇ ਆ ਤੇ ਉਹਨਾਂ ਅੱਗੇ ਆ ਕੇ ਮੋਟਰਸਾਈਕਲ ਲਾ ਕੇ ਤੇ ਉਹਨਾਂ ਨੇ ਗਾਲਾਂ ਕੱਢਣੀ ਸ਼ੁਰੂ ਕਰਤੀ ਤੇ ਅਸੀਂ ਗੱਡੀ ਘਾਰ ਲਈ ਉਹਨਾਂ ਨੇ ਆਇਆ ਵੀ ਪੁੱਛਿਆ ਉਹਨਾਂ ਨੇ ਵੀ ਕੀ ਗੱਲ ਕੀ ਹੈ ਨਾ ਕਿ ਗਾਲਾਂ ਕਿਉਂ ਕੱਢਣ ਦੇ ਨਾ ਅਸਲ ਸਾਲ 200 ਪਹਿਲਾਂ ਉਥੋਂ ਕੰਮ ਛੱਡਿਆ ਪਹਿਲਾਂ ਕੰਮ ਕਰਦਾ ਇੱਥੇ ਉਹ ਬੰਦੇ ਨਾਲ ਥੋੜੀ ਬੋਲੀ ਲਾਗਵਾ ਲਈ ਬਾ ਉਹਨੇ ਉਹ ਖੁੰਦੜੀ ਗੱਡੀ ਉਹ ਦੋ ਜਣੇ ਉਹਨਾਂ ਨੇ ਆ ਕੇ ਸਾਨੂੰ ਗਾਲਾ ਗੋਲਾ ਕੱਢਿਆ ਗੱਡੀ ਖਲਾੜਦੀ ਉਹਨੂੰ ਕੁਝ ਨਹੀਂ ਕੀਤਾ ਆਣਿਆ ਪਹਿਲਾਂ ਉਹਨੇ ਮੇਰੀ ਗੱਡੀ ਦੀ ਫਰੰਟ ਸ਼ੀਸ਼ੇ ਤੇ ਹਿੱਟ ਮਾਰੀ ਹਿੱਟ ਮਾਰੀ ਤੇ ਉਧਰੋਂ ਦੂਜਾ ਭਰਾ ਉਹਦਾ ਉਹ ਆਪਣੇ ਉਹਨਾਂ ਨੂੰ ਫੋਨ ਕਰ ਰਿਹਾ ਸੀ ਸੀਮ ਲੇਅਰ ਨੂੰ ਜਿਹਦੇ ਕੋਲ ਮੈਂ ਕੰਮ ਕਰਦਾ ਸੀ ਮੈਂ ਵੀ ਮੈਂ ਉੱਥੇ 12 13 ਸਾਲ ਕੰਮ ਕੀਤਾ ਜੀ ਤੇ ਉਹ ਫੋਨ ਕਰ ਰਿਹਾ ਸੀ ਉਹਨੂੰ ਤੇ ਅਸੀਂ ਆਏ ਇਹਦੇ ਨਾਲ ਗੱਲ ਕਰ ਲਾਪੇ ਵੀ ਹਾਂ ਵੀ ਕੋਈ ਗਾਲਾ ਕੱਢ ਰਿਹਾ ਉਹਨੇ ਇਹਨੇ ਜਿਹਨੂੰ ਹਿੱਟ ਹੀ ਮਾਰਤੀ ਉਨੇ ਦੇ ਉਦੋਂ ਸੀਮ ਨਈਰ ਵੀ ਆ ਗਿਆ ਮੈਂ ਖਲੋਤਾ ਹੀ ਥੋੜੀ ਜਿਹੀ ਵੀਡੀਓ ਮੇਰੇ ਕੋਲ ਕੈਪਚਰ ਹੋਈ ਹੈ ਇਹ ਮੇਰੇ ਸਹਾਰਾ ਸਾਹਿਬ ਨੇ ਕੀਤੀ ਆ ਉਹ ਪਿੱਛੋਂ 50 60 ਦੀ ਸਪੀਡ ਤੇ ਆਇਆ ਉਹਨੇ ਗੱਡੀ ਲਾ ਕੇ ਮੇਰੀ ਲੈਗ ਤੇ ਮਾਰੀ ਉਹ ਨਿਸ਼ਾਨ ਹੈਗਾ ਮੇਰੀ ਲੈਗ ਤੇ 50 60 ਦੀ ਸਪੀਡ ਨਾਲ ਗੱਡੀ ਮਾਰੀ ਜਿੱਦਾਂ ਡਿੱਗਿਆ ਮੇਰਾ ਬੈਲੈਂਸ ਖਰਾਬ ਹੋ ਗਿਆ ਤੇ ਉਹ ਅੰਦਰੋਂ ਗੱਡੀ ਜੋਂ ਨਿਕਲੇ ਆ ਤੇ ਅਸੀਮ ਨਈਰ ਨੇ ਨਾ ਮੇਰੇ ਸਿਰ ਤੇ ਪਿਸਟਲ ਰਸਤਾ ਸਿੱਧਾ ਹੀ ਤੇ ਨਾਲ ਉਹ ਤਿੰਨ ਚਾਰ ਮੁੰਡੇ ਗੱਡੀ ਦੇ ਵਿੱਚੋਂ ਹੋਰ ਉਤਰੇ ਆ ਠੀਕਾ ਉਹਨਾਂ ਚੋਂ ਇੱਕ ਮੁੰਡੇ ਨੇ ਲੋਹੇ ਦਾ ਕੋਈ ਗੰਡਾਸਾ ਟਾਈਪ ਕੁਛ ਨਾ ਉਹਨੇ ਫੜਿਆ ਆਈ ਉਹ ਸਿੱਧਾ ਉਹਨੇ ਮੇਰੇ ਸਿਰ 'ਚ ਮਾਰਿਆ ਉਹ ਮੇਰੇ ਸਿਰ 'ਚ ਲੱਗਾ ਉਹ ਮਤਲਬ ਡੂਂਗ ਪੈ ਗਿਆ ਕਾਫੀ ਤੇ ਮੈਂ ਉੱਥੋਂ ਕੋਸ਼ਿਸ਼ ਕੀਤੀ ਭੱਜਣ ਦੀ ਮੇਰੇ ਸਾਲਾ ਸਾਥ ਤੇ ਮੇਰੇ ਜੀਜਾ ਜੀ ਉਹ ਦੋਨੋਂ ਉੱਥੋਂ દોੜ ਗਏ ਇੱਕ ਦੂਜੀ ਸੜਕ ਦੇ ਫੋਰਚੋਂ ਨੂੰ ਤੇ ਇੱਕ ਅੰਦਰ ਨੂੰ ਨਿਕਲ ਗਏ ਜੋਸ਼ੀ ਕਲੋਨੀ ਸਾਈਡੋਂ ਮੈਂ ਜੋਸ਼ੀ ਕਲੋਨੀ ਸਾਈਡ ਦੀ ਮੇਨ ਸੜਕ ਨੂੰ ਭੱਜਣ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਮੇਰੇ ਸਲੱਗਰ ਬੇਸਬੋਲ ਲੋਹੇ ਦਾ ਗੰਡਾਸਾ ਸਿਰ 'ਚ ਮਾਰਿਆ ਜਿਸ ਦੇ ਨਾਲ ਮੇਰੀ ਬਾਹ ਦੀ ਹੱਡੀ ਟੁੱਟ ਗਈ ਏ ਇਸ ਵੇਲੇ ਸੇਥ ਮੇਰੇ ਕਾਫੀ ਡੂੰਘ ਪੈ ਗਿਆ ਹੈ ਡਾਕਟਰ ਨੇ 10 15 ਟਾਂਕੇ ਕਿਹਾ ਕਿ ਲਵੇ ਉਸ ਤੋਂ ਬਾਅਦ ਮਹਾ ਆਪਣੀ ਜਾਨ ਬਚਾ ਕੇ ਉੱਥੇ ਪਜਾ ਉੱਥੇ ਬਹਿ ਗਿਆ ਜਦੋਂ ਨੂੰ ਪਤਾ ਲੱਗਿਆ ਕਿ ਇਹ ਬੰਦਾ ਹੋਸ਼ ਗਵਾ ਚੁੱਕਾ ਉਸ ਤੋਂ ਬਾਅਦ ਉਹ ਬੰਦੇ ਉੱਥੋਂ ਪਜੇ ਆ ਤੇ ਉਹ ਗੱਡੀ ਦਾ ਨੰਬਰ ਹੈਗਾ ਹੀ ਪੀਬੀ 02 0169 ਹੈਗਾ ਵਾ ਵਿਚਲਾ ਨੰਬਰ ਨਹੀਂ ਪਤਾ ਤੇ ਜਿਹੜੇ ਬੰਦੇ ਸੀਗੇ ਕਰਨ ਸ਼ਰਮਾ ਸੀ ਇਹ ਵੇਰਕੇ ਦਾ ਰਹਿਣ ਵਾਲਾ ਵਾ ਬੌਂਸਰ ਆ ਫੋਰਮੋਸ ਦਾ ਉਹ ਮਤਲਬ ਕਿ ਇਹ ਗੰਦਾ ਯਾ ਬੰਦਾ ਇੱਕ ਚਾਹੀਦਾ ਤੇ ਨਾਲ ਇਹਦਾ ਬ੍ਰਦਰ ਸੀ ਤੇ ਜਿਹੜਾ ਜਿੰਨੇ ਗੱਡੀ ਮਾਰੀ ਆ ਉਹ ਅਸੀਮ ਨਾਇਰ ਹੀ ਤੇ ਅਸੀਮ ਨਾਇਰ ਦੇ ਨਾਲ ਜਿਹੜਾ ਮੁੰਡਾ ਮੈਨੂੰ ਜਿਮੇਜਨ ਜਾਣਦਾ ਉਹ ਸੀਗਾ ਸ਼ਿਵ ਸ਼ੰਕਰ ਉਹਦੇ ਨਾਲ 3000 ਜਾਨੇ ਗੱਡੀ ਦੇ ਵਿੱਚ ਹੋਰ ਨਿਕਲੇ ਜਿਨ੍ਹਾਂ ਨੇ ਸੱਟਾਂ ਮਾਰੀਆਂ ਇਹ ਸਾਰੇ ਭਾਜੀ ਫੋਰਮੋਸਟ ਤੋਂ ਹੀ ਕੰਮ ਕਰਦੇ ਆ ਰਾਤੀ ਇਹ 2:30 3 ਵਜੇ ਬੰਦ ਹੁੰਦਾ ਵਾ ਮੈਂ ਪਿੱਛੇ ਜੇ ਮੈਂ ਤੇ ਜੋ ਕੰਮ ਛੱਡਿਆ ਸੀ ਇਹਨੇ ਮੈਨੂੰ ਜਿਹੜਾ ਬੌਂਸਰ ਸੀ ਇਹਦੇ ਨਾਲ ਮੇਰੀ ਲੜਕੜ ਲੱਗਦੀ ਸੀ ਠੀਕ ਆ ਤੇ ਇਹਦੇ ਚੱਕਰ ਚ ਸੀਮ ਨੇ ਵੀ ਮੈਨੂੰ ਬਹੁਤ ਗੰਦੀਆਂ ਗੰਦੀਆਂ ਗੱਲਾਂ ਫੋਨ ਤੇ ਕੱਢੀਆਂ ਸੀ ਜਿਹਦੇ ਫੋਨ ਦੇ ਨੇ ਗੱਲਾਂ ਕੱਢੀ ਨਹੀਂ ਉਹ ਪਾਜੀ ਮੇਰੇ ਜਾਨੂ ਹੋ ਗਏ ਮੈਂ ਉਹਨਾਂ ਦਾ ਵੀ ਕੰਮ ਕਰਦਾ ਮੈਂ ਇੱਕ ਅਕਾਊਂਟੈਂਟ ਹੈਗਾ ਵਾ ਠੀਕ ਹੈ ਤੇ ਇਹ ਬੰਦਾ ਉਹ ਗਲਤੇ ਦਾ ਸੀਮ ਹੈ ਯਾਰ ਤੇ ਉੱਥੇ ਫੁੱਕਾ ਇਹ ਵਗੈਰਾ ਸਾਰਾ ਕੁਝ ਕੁੜੀਆਂ ਉੱਥੇ ਸਾਰਾ ਕੁਝ ਇਹ ਕੰਮ ਚੱਲਦਾ ਹੈਗਾ ਤੇ ਇਹ ਚੀਜ਼ ਮੈਨੂੰ ਪਤਾ ਸੀਗਾ ਤੇ ਇਹਨੂੰ ਲੱਗਾ ਕਿ ਸ਼ਾਇਦ ਮੈਂ ਕਿਤੇ ਕੰਪਲੇਨ ਕਰ ਦੇਣੀ ਹੈ ਕਿ ਮੈਂ ਇਹਦੇ ਬਾਰੇ ਕੰਪਲੇਨ ਕਰਦਾਗਾ ਆ 2 ਸਾਲ ਹੋ ਗਏ ਮੇਰੇ ਕੰਮ ਛੱਡਣ ਮਾਜ ਤੱਕ ਕੰਪਲੇਨ ਨਹੀਂ ਕੀਤੀ ਮੈਂ ਹੁਣ ਕਿਉਂ ਕਰਨੀ ਬਸ ਇਹੀ ਥੋੜੀ ਰਾਗ ਡਾਗੀ ਇਨਾ ਆ ਕੇ ਸਿੱਧਾ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਵਾ ਮੇਰੀ ਫਰੰਟ ਦੀ ਗੱਡੀ ਦਾ ਸ਼ੀਸ਼ਾ ਤੋੜਿਆ ਡਰਾਈਵਰ ਸਾਈਡ ਜਿੱਥੇ ਮੈਂ ਬੈਠਾ ਹੀ ਉਹ ਗੱਡੀ ਅਸਦਾ ਇੱਟ ਮਾਰੀ ਆ ਜਿਹੜੀ ਬੈਕ ਸਾਈਡ ਦੇ ਸ਼ੀਸ਼ੇ ਹੀ ਉੱਥੇ ਇੱਟ ਮਾਰੀ ਆ ਮੇਰੀ ਗੱਡੀ ਦਾ ਟੋਟਲ ਨੁਕਸਾਨ ਕਰਤਾ ਵਾ ਮੇਰੇ ਸੱਟਾਂ ਲੱਤੀਆਂ ਨੇ ਮੇਰੀ ਬਾਹ ਰੀਆ ਤੋੜਤੀ ਆ ਕੀ ਹੁਣ ਇੱਥੇ ਆਪਰੇਟ ਹੋਣਾ ਵਾ ਠੀਕ ਆ ਮੇਰਾ ਸੇਰ ਜਿਹੜਾ ਖੁੱਲ ਚੁੱਕਿਆ ਹੈ ਅਸਲੇ ਮੰਗ ਮੈਂ ਕਰਦਾ ਵਾ ਦੇਖੋ ਮੇਰੀ ਵਾਈਫ ਹੈ ਮੇਰੀ ਗੁੜੀਆ ਵਾ ਮੇਰੀ ਫੈਮਿਲੀ ਆ ਕਮਾਨ ਵਾਲਾ ਮੈਂ ਹਾਂ ਠੀਕ ਆ ਕਿਰਿਆ EMI ਜਾਂਦੀਆਂ ਵੀ ਮਹੀਨੇ ਦੀਆਂ ਠੀਕ ਹੈ ਇੰਨੇ ਖਰਚੇ ਨੇ ਮੇਰੇ ਸਿਰ ਤੇ ਹੁਣ ਮੇਰੇ ਸੱਟ ਲੱਗੀ ਆ ਉਹ ਕੌਣ ਪੂਰਾ ਕਰੇਗਾ ਮੈਂ ਮੈਚ ਮੇਰੀ ਬੌਸਨਾ ਸੀ ਕਿ ਬੌਸਨ ਨੇ ਲਾਗੜ ਗੱਡੀ ਉਹ ਸੇਫ ਉਹਦਾ ਹੇੜ ਦਾ ਉੱਪਰ ਲੱਗਾ ਆਪਣੇ ਨੂੰ ਰੋ ਡੋ ਨੇ ਵਿਖਾਇਆ ਪਰ ਨੋਰਮਲੀ ਮੇਰੇ ਕੋ ਵੀਡੀਓ ਵੀ ਪਈ ਨੋਰਮਲ ਮੈਂ ਗੱਡੀ ਤੋਂ ਉਤਰ ਕੇ ਆਇਆ ਵਾਂਗੀ ਕੀ ਗੱਲ ਗਈ ਹੈ ਉਧਰੋਂ ਅਸੀਮ ਨਾਇਰ ਆਇਆ ਫਿਰ ਮੈਂ ਥਾਣੇ ਗਿਆ ਇੱਦਾਂ ਸੱਟ ਬਿਟ ਲੱਗੀ ਮੈਂ ਥਾਣੇ ਵੀ ਗਿਆ ਵਾਂ ਉੱਥੇ ਅਸੀਮ ਨਾਇਰ ਨੇ ਮੈਨੂੰ ਧਮਕੀਆਂ ਲਾਈਆਂ ਤੈਨੂੰ ਮੈਂ ਅੰਮ੍ਰਿਤਸਰ ਦੇ ਵਿੱਚ ਨਹੀਂ ਰਹਿਣ ਦੇਣਾ ਉਹ ਬੰਦੇ ਦੀ ਪੋਲਿਟਿਕਲ ਥੋੜੀ ਵਾਕਬੀ ਗਈ ਆ ਠੀਕ ਆ ਜਿਸ ਚੱਕਰ ਉਨੇ ਮੇਰੇ ਤੇ ਇਸ ਚੀਜ਼ ਦੀਆਂ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਅੰਮ੍ਰਿਤਸਰ ਵੀ ਨਹੀਂ ਰਹਿਣ ਦੇਣਾ ਮੈਂ ਉਹਦਾ ਬੰਦੇ ਦਾ ਸਕੀਮ ਵਾਲਾ ਕਰਦਾ ਕਿ ਜਦੋਂ ਮੈਨੂੰ ਉਨੇ ਅੰਮ੍ਰਿਤਸਰ ਵੀ ਨਹੀਂ ਰਹਿਣ ਦੇਣਾ ਮੈਂ ਆਪਣੀ ਰੋਟੀ ਕਮਾਈ ਖਾਣਾ ਸਾਰਾ ਕੁਝ ਕਰਦਾ ਮਿਹਨਤ ਦੀ ਕਰਦਾ ਸ਼ਹਿਰ ਦੇ ਵਿੱਚ ਪਤਾ ਨਹੀਂ ਕਿੰਨੇ ਬੰਦਿਆਂ ਦਾ ਕੰਮ ਕਰਦਾ ਮੈਂ ਅਕਾਊਂਟੈਂਟ ਹੈਗਾ ਪਰ ਉਹ ਬੰਦੇ ਨੇ ਮੈਨੂੰ ਸ਼ਰੇਆਮ ਪੁਲਿਸ ਏਐਸਆਈ ਬਿਠਾਏ ਉਹਦੇ ਸਾਹਮਣੇ ਇਹ ਬੰਦੇ ਨੇ ਮੈਨੂੰ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਅੰਮ੍ਰਿਤਸਰ ਦੇ ਵਿੱਚ ਨਹੀਂ ਰਹਿਣ ਦੇਣਾ ਉਸ ਵੱਲੋਂ ਕੀ ਕਾਰ ਪੁਲਿਸ ਵਾਲੇ ਆਏ ਆ ਮੋਕਾ ਵਾਰਦਾ ਦੇਖ ਕੇ ਚਲੇ ਗਏ ਆ ਦੇਖੋ ਬਾਕੀ ਉਹ ਬੰਦੇ ਦਾ ਪੋਲਿਟਿਕਲ ਪ੍ਰੈਸ਼ਰ ਹੋਏਗਾ ਮੈਨੂੰ ਇਨਾ 100% ਯਕੀਨ ਹੈਗਾ ਕਿ ਉਹ ਬੰਦਾ ਪੋਲਿਟਿਕਲ ਪ੍ਰੈਸ਼ਰ ਪਾਏਗਾ ਹੀ ਪਾਏਗਾ ਪਰ ਮੈਂ ਇਹ ਲੜਾਈ ਲੜਾਂਗਾ ਜੋ ਮਰਜ਼ੀ ਹੋਵੇ ਮੈਂ ਬਿਲੋ ਸੱਚਾ ਵਾਂ ਮੈਨੂੰ ਪਤਾ ਵਾ ਮੇਰਾ ਬੁਲੇਸ਼ਨ ਕਰ ਜਾਂਦਾ ਵਾ ਮੈਂ ਸੱਚਾ ਹਾਂ ਵਾ ਇਹ ਬੰਦਿਆਂ ਨੇ ਗਲਤ ਕੀਤਾ ਵਾ ਇਹ ਸਭ ਤੋਂ ਵੱਡਾ ਕਰਨ ਸ਼ਰਮਾ ਦਾ ਬੌਂਸਰ ਹੈ ਅਸੀਮ ਮੇਅਰ ਤੇ ਨਾਲ ਦੇ ਸ਼ਿਵ ਸ਼ੰਕਰ ਬਾਕੀ 4-5 ਜਿਹੜੇ ਗਏ ਮੈਨੂੰ ਉਹਨਾਂ ਦਾ ਕਿਸੇ ਨਾਮ ਨਹੀਂ ਪਤਾ ਤੇ ਕਰਨ ਸ਼ਰਮਾ ਦੇ ਨਾਲ ਉਹਦਾ ਭਰਾ ਉਹ ਕਹਿੰਦਾ ਸੀ ਇਹ ਮੇਰਾ ਭਰਾ ਹੈਗਾ ਵਾ ਇਹ ਵੇਰਕੇ ਦਾ ਰਹਿਣ ਵਾਲਾ ਵਾ ਇਹਨਾਂ ਨੇ ਮੇਰੇ ਮੇਨ ਸੱਟਾਂ ਜਿਹੜੀਆਂ ਮਾਰੀਆਂ ਸੱਗਰ ਬੇਸਬਾਲ ਮੇਰੇ ਸਿਰ ਤੇ ਜਿਹੜੀਆਂ ਚੀਜ਼ਾਂ ਮਾਰੀਆਂ ਮੈਂ ਇਹ ਦਰਖਾਸਤ ਕਰਦਾ ਵਾਂ ਕਿ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਬੰਦਿਆਂ ਤੇ ਐਫ ਆਈ ਆਰ ਵਗੈਰਾ ਪ੍ਰੋਪਰ ਦਰਜ ਹੋਵੇ ਇਹ ਨਾ ਹੋਵੇ ਇਹ ਪੋਲਿਟੀਕਲ ਪ੍ਰੈਸ਼ਰ ਪਾ ਕੇ ਇਹ ਸਾਰਾ ਕੁਝ ਵਿੱਚੋਂ ਨਿਕਲ ਜਾਵੇ ਹਾਂ ਨਾ ਛੱਡ ਕੇ ਆ ਰਹੇ ਸੀ ਹਾਂ ਜੀ ਛੱਡ ਕੇ ਆ ਰਹੇ ਸੀ ਇਹ ਟਾਟੋਂ ਦੇ ਉਂਦੇ ਆਪਾਂ ਨਾ ਅੱਜ ਹੀ ਖਾਤੇ ਵਾਰੇ ਆਪਾਂ ਆਪਣਾ ਲਾਰਣ ਟੋਰ ਖਾਨੀ ਹਾਂਜੀ ਬਾਤੋਂ ਤੋਂ ਨਿਕਲੇ ਆ ਆਪਾਂ ਅੰਦਰੋਂ ਨਿਕਲੇ ਆ ਤੇ ਸਾਡੇ ਅੱਗੇ ਦੋ ਮੋਟਰਾਂ ਲੱਗੀਆਂ ਦੋ ਮੋਟਰਾਂ ਲੱਗੀਆਂ ਹਾਰ ਮੰਗਾ ਰਿਆ ਵਾ ਹੋਰ ਕਰੋਸ ਕੀਤਾ ਆਪਾਂ ਤੇ ਅੱਗੇ ਆ ਕੇ ਤੇ ਮੋਟਰਾਂ ਨਾਲ ਖਲਾਸ ਹੋ ਗਏ ਉਹਨਾਂ ਚੋਂ ਤੁ ਤੁ ਮੈਂ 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 ਚੱਤਰ ਹੀ ਇਹਨਾਂ ਦਾ ਕੋਈ ਪੁਰਾਣਾ ਕੋ ਰੰਜਿਸ਼ ਆ ਗਈ ਇਹਨਾਂ ਦੀ ਉਹ ਰੰਜਿਸ਼ ਕੱਢਣ ਦੇ ਮਾਰੇ ਇਹਨਾਂ ਨਾਲ ਲੜਨ ਦੇ ਮਾਰੇ ਉਹਨਾਂ ਨੇ ਆਜ ਪਹਿਲਾਂ ਪਸ ਜਿੱਟ ਮਾਰੀ ਆ ਇੱਥੇ ਹੁੰਦੇ ਹਨ ਜਿੱਟ ਮਾਰਨ ਤੋਂ ਬਾਅਦ 2 ਮਿੰਟ ਨਹੀਂ ਹੋਏ ਗੱਡੀ ਭਰੀ ਆਈ ਆ ਮੇਰਾ ਨਾਮ ਗੁਰਪ੍ਰੀਤ ਸਿੰਘ ਛਾੜੇ ਦਾ ਰਹਿਣ ਵਾਲਾ ਮੈਂ ਅਸੀਂ ਛਾੜੇ ਤੋਂ ਆ ਰਹੇ ਸੀਗੇ ਛਾੜੇ ਤੋਂ ਆਏ ਆ ਤੇ ਆਪਾਂ ਨਵਲਟੀ ਚੌਂਕ ਤੋਂ ਅੰਦਰ ਲਾਰੈਂਸ ਰੋਡ ਨੂੰ ਆ ਰਹੇ ਸੀਗੇ ਲਾਰੈਂਸ ਰੋਡ ਤੋਂ ਆਪਾਂ ਨਿਕਲੇ ਆ ਗੱਡੀ ਚ ਆਈ ਤਿੰਨ ਜਣੇ ਅਗੇ ਸੀ ਗੱਡੀ ਚ ਠੀਕ ਹੈ ਠੀਕ ਹੈ ਜੀ ਆਪਾਂ ਨਿਕਲੇ ਆ ਗੱਡੀ ਚ ਉਹ ਸਾਡੇ ਅਗੇ ਨਾ ਦੋ ਮੋਟਰਸਾਈਕਲ ਲੱਗੇ ਆ ਦੋ ਮੋਟਰਸਾਈਕਲ ਲੱਗੇ ਆ ਆਪਾਂ ਕ੍ਰੋਸ ਕੀਤਾ ਮੋੜ ਕ੍ਰੋਸ ਕੀਤਾ ਫੋਰਸ ਚੌਂਕ ਤੋਂ ਪਹਿਲਾਂ ਹੀ ਸਾਡੇ ਮੋਟਰਸਾਈਕਲ ਅੱਗੇ ਖਲੋਗੇ ਆ ਕੇ ਮੋਟਰਸਾਈਕਲ ਅੱਗੇ ਖਲੋਗੇ ਆ ਉਹਨਾਂ ਕੋਈ ਗੱਲ ਨਹੀਂ ਕੀਤੀ ਉਹਨਾਂ ਗ ਗੱਲਾਂ ਕੱਢੀਆਂ ਆਪਾਂ ਉਤਰਿਆਂ ਗੱਡੀ ਚੋਂ ਗੱਡੀ ਚ ਉਤਰ ਕੇ ਹਲੇ ਥੱਲੇ ਗਏ ਆ ਉਹਨੇ ਏਟ ਫਾੜ ਕੇ ਮਾਰੀ ਆ ਪਿੱਛੋਂ ਇੱਕ ਗੱਡੀ ਆਈ ਆ ਉਹਦੇ ਚ ਹਥਿਆਰ ਨਾਲ ਲੈਸ ਬੰਦੇ ਸੀਗੇ ਕਿਸੇ ਨੇ ਕਿਰਚ ਫੜੀ ਸੀ ਕਿਨੇ ਕਰਪਾਨ ਫੜੀ ਸੀ ਉਹਨਾਂ ਆਉਂਦਿਆਂ ਗੱਡੀ ਜਿਹੜੀ ਆ ਮੇਰੇ ਜੀਜਾ ਜੀ ਲੱਗਦੇ ਆ ਉਹਨਾਂ ਦੇ ਲੱਤਾਂ 'ਚ ਗੱਡੀ ਮਾਰੀ ਆ ਇਹਨਾਂ ਨੇ ਉਹ ਡਿੱਗ ਪਏ ਨੇ ਥੱਲੇ ਉਹ ਬੰਦੇ ਨਿਕਲੇ ਆ ਉਹਨਾਂ ਆਉਂਦਿਆਂ ਹੀ ਪੁੱਛਿਆ ਨਹੀਂ ਗਿਸ਼ਿਆ ਨਹੀਂ ਉਹਨਾਂ ਆ ਕੇ ਸੱਟਾਂ ਲਾਣੀਆਂ ਸ਼ੁਰੂ ਕਰਤੀਆਂ ਮੈਂ ਤੇ ਨਿਕਲ ਜਾਣੇ ਹੋਰ ਸੀਗੇ ਨਾਲ ਆਪਾਂ ਜਾਨ ਬਚਾ ਕੇ ਭੱਜਿਆ ਔਰ ਉਹ ਜਿਹੜੇ ਆ ਜੀਜਾ ਹੀ ਆ ਉਹ ਹੱਥ ਆ ਗਏ ਉਹਨਾਂ ਦੇ ਉਹਨਾਂ ਨੇ ਉਹ ਸਿਰ ਵੀ ਪਾੜਿਆ ਉਹਨਾਂ ਦਾ ਬਾਹਾਂ ਟੁੱਟ ਗਈ ਆ ਉਹਨਾਂ ਦੀ ਉਹ ਇਸ ਵੇਲੇ ਹਸਪੀਟਲ ਐਡਮਿਟ ਆ ਗਏ ਉਹ ਠੀਕ ਕਿਹੜੇ ਹਸਪਤਾਲ ਉਹ ਮਦਾਨ ਹਸਪੀਟਲ ਐਡਮਿਟ ਆ ਜੀ ਠੀਕ ਹੈ ਕੋਈ ਪੁਰਾਣੀ ਰੰਜਿਸ਼ ਸੀ ਕੀ ਇਹਨਾਂ ਇਹ ਕੰਮ ਕਰਦੇ ਸੀ ਆ ਚਲ ਚ ਠੀਕ ਹੈ ਇਹ ਕੰਮ ਕਰਦੇ ਸੀ ਉੱਥੇ 2 ਸਾਲ ਪਹਿਲਾਂ ਦੀ ਗੱਲ ਆ ਉਦੋਂ ਵੀ ਕੋਈ ਗੱਲਬਾਤ ਹੋਈ ਇਹਨਾਂ ਦੀ ਉਹ ਪੁਰਾਣੀ ਰੰਜਿਸ਼ ਗੱਡੀਆਂ ਇਹ ਫੋਰਮਸ ਹੋਟਲ ਆ ਸਰ ਲਾਰੈਂਸ ਰੋਡ ਤੇ ਉਥੇ ਕੰਮ ਕਰਦੇ ਸੀ ਇਹ 2 ਸਾਲ ਪਹਿਲਾਂ ਦੀ ਗੱਲ ਹੈ ਸਰ ਡੇਢ 2 ਵਜੇ ਦੀ ਗੱਲ ਹੋਣੀ ਹੈ ਇਸ ਬਾਰੇ ਪੁਲਿਸ ਨੂੰ ਕੰਪਲੇਟ ਕਰ ਦਿੱਤਾ ਬਿਲਕੁਲ ਸਰ ਪੁਲਿਸ ਨੂੰ ਕੰਪਲੇਟ ਕੀਤੀ ਹੈ ਮੌਕੇ ਤੇ ਆਈ ਪੁਲਿਸ ਮੌਕੇ ਤੇ ਪੁਲਸ ਵਾਲੇ ਆਏ ਆ ਜੀ ਉਹਨਾਂ ਪੂਰਾ ਕਵਰ ਕੀਤਾ ਜੀ ਪੁਲਸ ਵਾਲਿਆਂ ਨੇ ਪੁਲਸ ਵੱਲੋਂ ਕੀ 8 ਵਜੇ ਆ ਗਏ ਉਹਨਾਂ ਨੇ ਕਿਹਾ ਜੀ ਤੁਹਾਨੂੰ ਇਨਸਾਫ ਮਿਲੇਗਾ ਜੀ ਜੋ ਤੁਹਾਡੇ ਤੇ ਹੋਇਆ ਇਹਦਾ ਪੂਰਾ ਤੁਹਾਨੂੰ ਇਨਸਾਫ ਮਿਲੇਗਾ ਕਿੰਨੇ ਬੰਦੇ ਆਏ ਸੀ ਟੋਟਲ ਕਿੰਨੇ ਕਿੰਨੇ ਸਰ 2 ਜਾਨੇ ਮੋਟਰਸਾਈਕਲ ਤੇ ਆਏ ਆ ਪਹਿਲਾਂ 6-7 ਜਾਨੇ ਗੱਡੀ ਦੇ ਵਿੱਚ ਸੀਗੇ ਔਰ ਪੂਰੇ ਫੋਲ ਲੈ ਸੀਗੇ ਤੇ ਹਰਾਨਾ ਸਰੋ ਜੀ ਮੰਗੀ ਕਰਦੇ ਆ ਪੰਜਾਬ ਸਰ ਇਨਸਾਫ ਦੀ ਮੰਗ ਕਰਦੇ ਆ ਜੀ ਉਹਨਾਂ ਦੇ ਪੂਰੀ ਕਾਰਵਾਈ ਹੋਵੇ ਜੀ ਉਹ ਕੰਪਲੇਂਟ ਆਈ ਹੈ ਉਹਨੂੰ ਵੈਰੀਫਾਈ ਕਰ ਰਹੇ ਹਾਂ ਫਿਰ ਅਗੋਂ ਜੋ ਹੋਏਗਾ ਉਹਦੇ ਮੁਤਾਬਕ ਕੰਮੀ ਕਰੀ ਕਰਾਂਗੇ ਸਰ ਲੜਕੇ ਦੇ ਉੱਤੇ ਨਾ ਗੱਡੀ ਚੜਾਉਣ ਦੀ ਵੀਡੀਓ ਦੀ ਉਹਨਾਂ ਨੇ ਦਿੱਤੀ ਹੈ ਕਿ ਲੜਕੇ ਦੇ ਪਿੱਛੇ ਵੀ ਆ ਕੇ ਉਹਨਾਂ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ ਅਜੇ ਤੱਕ ਮੇਰੇ ਤੱਕ ਪੁੱਜੀ ਨਹੀਂ ਹੈ ਜੇ ਮੇਰੇ ਕੋਲ ਆ ਗਈ ਤਾਂ ਦੇਖ ਲਾਂ ਕਿੰਨੇ ਬੰਦਿਆਂ ਦੇ ਨਾਮ ਕੰਪਲੇਂਟ ਸੇਕ ਹੋਗੇ ਅਗੇ ਵੈਰੀਫਾਈ ਕਰ ਰਹੇ ਹਾਂ ਵੈਰੀਫਾਈ ਕਰਕੇ ਦੋ ਵੀ ਜੈਨੂਨ ਹੋਵੇ ਕਿ ਸੁਤੰਤਰ ਸਿਰਫ ਕੋਈ ਨਹੀਂ ਰਿਚਰ ਦੇ ਸਾਹਮਣੇ ਆਜੋ ਅਗਰ ਵੀਰੀਫਾਈ ਕਰਾਂ ਮੈਂ ਫੀਲੀ ਦੱਸਾਂ